ਵੀਡੀਓ ਦੇਖ ਰਹੇ ਸਾਰੇ ਸਰੋਤਿਆਂ ਦਾ welcome ਕਰਦਾ ਆਪਣੇ YouTube channel Agri Star Forever ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜਾਵਾਂਗੇ ਜੀ ਸਪਰੇਅ ਕਰਨ ਖੇਤ ਕਚਰੇ ਵਾਲੀ ਕਣਕ ਦੇ ਉੱਤੇ। ਸਭ ਤੋਂ ਜਿਹੜਾ ਪਹਿਲਾ ਸਟੈਪ ਹੁੰਦਾ, ਉਹ ਹੁੰਦਾ ਹੈ ਕਿ ਇੱਕ ਸੋਲੂਸ਼ਨ ਬਣਾਉਣਾ ਪ੍ਰੋਪਰ, ਤਾਂ ਕਿ ਜਿਹੜਾ ਇਫੈਕਟ ਹੈ ਜਿਹੜਾ ਇਹਦਾ ਪ੍ਰੋਪਰ ਹੋਵੇ ਤੇ ਆਪਾਂ ਜਦੋਂ ਇਹਦਾ ਫੋਲੀਅਰ ਐਪਲੀਕੇਸ਼ਨ ਕਰਾਂਗੇ ਤੇ ਪ੍ਰੋਪਰ ਅਸਰ ਕਰੇ, ਠੀਕ ਹੈ। ਤੇ ਅਗਰ ਸਪਰੇਅ ਦੀ ਗੱਲ ਕਰਾਂ, ਇਹ ਹੈਗੀ ਹੈ ਵੈਟੇਬਲ ਪਾਊਡਰ, ਯਾਨੀ ਕਿ WP। ਇਹਦਾ ਪੂਰਾ ਨਾਮ ਹੈਗਾ ਜਾਂ ਮੈਟਾਸਲਫਿਊਰੋਨ ਮਿਥਾਈਲ 20% WP। WP ਦਾ ਮਤਲਬ ਮੈਂ ਪਹਿਲਾਂ ਵੀ ਦੱਸਿਆ, ਵੈਟੇਬਲ ਪਾਊਡਰ, ਯਾਨੀ ਕਿ ਜਿਹੜਾ ਘੁਲ ਜਾਂਦਾ ਹੈ ਪ੍ਰੋਪਰ। ਆਹ ਲਿਕੁਇਡ ਹੈ, ਇਹ 200 ml ਹੈ, ਦੋ ਟਾਈਪ ਦੇ ਆਪਣੇ ਕੋਲੇ ਹੈਗੇ ਨੇ। ਤੇ ਇਹ ਆਪਾਂ ਹਰਬੀਸਾਈਡ ਹੈ ਜਿਹੜਾ ਕਿ ਆਪਾਂ ਕਣਕ ਦੇ ਵਿੱਚ ਵੱਢਣਾ ਅੱਜ, ਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਪਾਂ ਗੱਲ ਕਰਦੇ ਹਾਂ ਤਾਂ ਪ੍ਰੋਪਰ ਜਦੋਂ ਆਪਾਂ ਸੋਲੂਸ਼ਨ ਬਣਾ ਰਹੇ ਹਾਂ, ਆਪਾਂ ਇੱਕ ਵੁੱਡ ਸਟਿੱਕ ਲਵਾਂਗੇ ਤਾਂ ਕਿ ਇਹ ਪ੍ਰੋਪਰ ਤਰੀਕੇ ਨਾਲ ਘੁਲ ਜਾਵੇ ਜਿਹੜਾ ਲਿਕੁਇਡ ਹੈ ਪਲੱਸ ਜਿਹੜਾ ਵੈਟੇਬਲ ਪਾਊਡਰ ਹੈ, ਠੀਕ ਹੈ। ਆਪਾਂ ਦੋ ਟਾਈਪ ਦੀਆਂ ਸਪਰੇਆਂ ਇਹਦੇ ਵਿੱਚ ਸੁੱਟਾਂਗੇ, ਇੱਕ ਤਾਂ WP ਜਿਹੜਾ ਤੁਹਾਨੂੰ ਮੈਂ ਦੱਸਿਆ, ਇੱਕ ਲਿਕੁਇਡ, ਤੇ ਇੱਕ ਹੋਰ ਟਾਈਪ ਦੀ ਜਿਹੜੀ 2,4-D, ਉਹ ਵੀ ਆਪਾਂ ਇਹਦੇ ਵਿੱਚ ਸੋਲੂਸ਼ਨ ਦੇ ਵਿੱਚ ਮਿਕਸ ਕਰਾਂਗੇ। ਆਹ ਆਪਾਂ ਹੁਣ ਡਰੰਮ ਦੇ ਵਿੱਚ ਇਹਨੂੰ ਘੋਲ ਦਿੱਤੀ ਹੈ, ਉੱਤੋਂ ਆਪਾਂ ਪਾਣੀ ਪਾ ਰਹੇ ਹਾਂ ਪ੍ਰੋਪਰ ਤਰੀਕੇ ਨਾਲ, ਤੇ ਆਹ ਜਿਹੜੀ ਬਾਲਟੀ ਇਹਨੂੰ ਪੂਰੇ ਪੂਰੇ ਤਰੀਕੇ ਨਾਲ ਸਾਫ਼ ਕਰ ਲੈਂਦੇ ਹਾਂ ਤਾਂ ਕਿ ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੈਮੀਕਲ ਨਾ ਰਵੇ। ਇਹ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਨੈਕਸਟ ਜਿਹੜੀ 2,4-D ਤੁਹਾਨੂੰ ਮੈਂ ਦੱਸਿਆ ਸੀ, ਉਹ ਸਿਲੈਕਟ ਕਰਨੀ ਹੈ। 2,4-D ਜਿਹੜਾ ਇਹ ਇੱਕ ਸਿਲੈਕਟਿਵ ਹਰਬੀਸਾਈਡ ਹੈ, ਬੜਾ ਯੂਜਫੁਲ ਹੈ ਕਣਕ ਦੇ ਵਿੱਚ ਤੇ ਇਹ ਬਹੁਤ ਜ਼ਿਆਦਾ ਅਸਰ ਕਰਦਾ ਹੈ। ਤੇ ਇਹ ਵੀ ਆਪਾਂ ਇਹਦੇ ਵਿੱਚ ਹੁਣ ਸਿੱਧਾ ਹੀ ਮਿਲਾ ਦੇਣਾ, ਇਹਦਾ ਆਪਾਂ ਅਲੱਗ ਤੋਂ ਘੋਲ ਨਹੀਂ ਬਣਾਉਣਾ ਕਿਉਂਕਿ ਇਹ ਲਿਕੁਇਡ ਫੋਰਮ ਦੇ ਵਿੱਚ ਆਲਰੇਡੀ ਹੁੰਦਾ ਹੀ ਆ। ਤੇ ਆਪਾਂ ਜਿਹੜਾ ਪਹਿਲੇ ਸੀਗੇ ਉਹਨਾਂ ਦਾ ਘੋਲ ਬਣਾ ਕੇ ਪ੍ਰੋਪਰ ਇਹਨੂੰ ਮਿਲਾ ਦੇਣਾ ਆ, ਠੀਕ ਹੈ ਜੀ। ਫਾਈਨਲੀ ਆਪਾਂ ਪਹੁੰਚ ਗਏ ਹਾਂ ਖੇਤ ਤੇ ਆਪਾਂ ਜਿਹੜੀ ਪਾਈਪ ਆ ਉਹ ਪ੍ਰੋਪਰ ਤਰੀਕੇ ਨਾਲ ਵਿਛਾਤੀ ਹੈ। ਕਣਕ ਦੇ ਵਿੱਚ ਤਾਂ ਕੋਈ ਔਖਾ ਨਹੀਂ ਹੁੰਦਾ ਗਾ, ਪਰ ਜਿਹੜਾ ਨਰਮਾ ਹੁੰਦਾ ਉਹਦੇ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਪਾਈਪ ਨੂੰ ਖਿੱਚਣਾ ਤੇ ਵਿਛਾਉਣਾ, ਲੇਕਿਨ ਇਹਦੇ ਵਿੱਚ ਬਹੁਤ ਹੀ ਸੌਖਾ ਆ। ਆਪਾਂ ਇੱਕ ਹੀ ਹਰਬੀਸਾਈਡ ਦੀ ਸਪਰੇਅ ਕਰਨੀ ਹੈ, ਕੁਛ ਜ਼ਿਆਦਾ ਆਪਾਂ ਇਹਦੇ ਵਿੱਚ ਕਰਨੀ ਨਹੀਂ ਗੀ, ਕਿਉਂਕਿ ਬਾਥੂ ਹੋ ਗਿਆ, ਪਾਲਕ ਜੀ ਹੋ ਗਈ, ਥੋੜ੍ਹੇ ਮੋਟੇ ਘਾਹ ਹੁੰਦੇ ਆ, ਉਹ ਜੀ ਆਪਾਂ ਡੈਮੇਜ ਕਰਨੇ ਆ। ਇੱਕ ਜਿਵੇਂ ਗੁੱਲੀ ਡੰਡਾ ਹੋ ਗਿਆ, ਠੀਕ ਆ। ਗੁੱਲੀ ਡੰਡੇ ਦਾ ਤੁਹਾਨੂੰ ਪਤਾ ਹੀ ਹੈ ਵੀ ਉਹਦੀ ਪਹਿਚਾਣ ਤਾਂ ਹੁੰਦੀ ਨਹੀਂ ਵੀ ਇੱਕੋ ਜਿਹੇ ਹੁੰਦੇ ਆ ਇਹ। ਤੇ ਆਪਾਂ ਉਹ ਹੁਣ ਪੂਰੀ ਵਧੀਆ ਸਪਰੇਅ ਕਰ ਦੇਣੀ ਹੈ। ਇੱਕ ਸਪਰੇਅ ਬਹੁਤ ਹੁੰਦੀ ਹੈ ਹਰਬੀਸਾਈਡ ਦੀ ਇੱਕ ਫਸਲ ਦੇ ਵਿੱਚ। ਅਗਰ ਮੰਨ ਲਓ ਕਿ ਫਸਲ ਜ਼ਿਆਦਾ ਅਸਰਦਾਰ ਵਾਲੀ ਹੈ ਤੇ ਆਪਾਂ ਨੂੰ ਕੀ ਹੈ, ਕਈ ਵਾਰੀ ਜ਼ਿਆਦਾ ਸਪਰੇਅ ਵੀ ਕਰਨੀ ਪੈ ਜਾਂਦੀ ਹੈ, ਬਟ ਮੇਨਲੀ ਇਹ ਗੱਲ ਹੁੰਦੀ ਹੈ ਵੀ ਇੱਕ ਹੀ ਸਪਰੇਅ ਨਾਲ ਕੰਮ ਚੱਲ ਜਾਂਦਾ ਹਰਬੀਸਾਈਡ ਦਾ। ਬਟ ਜਿਹੜੇ ਇਨਸੈਕਟ ਹੁੰਦੇ ਆ, ਡਿਜੀਜ਼ ਹੁੰਦੀ ਆ, ਉਹਨਾਂ ਦੇ ਕੇਸ ਦੇ ਵਿੱਚ ਆਪਾਂ ਨੂੰ ਇੱਕ ਦੋ ਸਪਰੇਆਂ ਐਕਸਟਰਾ ਕਰਨੀਆਂ ਪੈ ਜਾਂਦੀਆਂ ਤੇ ਜ਼ਿਆਦਾ ਇਫੈਕਟਿਵ ਕਰਨੀਆਂ ਪੈਂਦੀਆਂ, ਔਰ ਉਹ ਤੁਹਾਨੂੰ ਪਤਾ ਹੀ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਆਪਾਂ ਪ੍ਰੋਪਰ ਤਰੀਕੇ ਨਾਲ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਜਿਹੜੇ ਭਰਾ ਨੂੰ ਅਲਰਜੀ ਆ, ਉਹ ਆਪਦੀ ਟੂਲ ਕਿੱਟ ਹੈ ਜਿਹੜੀ ਪੂਰੀ, ਯਾਨੀ ਕਿ ਸਪਰੇਅ ਵਾਲੀ, ਉਹਨੂੰ ਪਾ ਕੇ ਹੀ, ਜਿਵੇਂ ਕਿ ਮਾਸਕ, ਗਲੋਵਸ, ਸ਼ੂਜ਼ ਤੇ ਪ੍ਰੋਪਰ ਸੈੱਟ ਹੋ ਕੇ ਸਪਰੇਅ ਕਰੇ।
ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤੇ ਜੇ ਗੱਲ ਡੋਜ਼ ਦੀ ਕਰੀਏ, 600 ਲੀਟਰ ਪਾਣੀ ਪਾਇਆ 6 ਕਿੱਲਿਆਂ ਦੇ ਵਿੱਚ, ਤੇ ਸਪਰੇਅ ਦਾ ਤੁਸੀਂ ਜੋੜ ਲਾ ਕੇ ਮੈਨੂੰ ਕਮੈਂਟਾਂ ਵਿੱਚ ਦੱਸੋ ਕਿੰਨੀ ਹੈ। ਤੇ ਸਪਰੇਅ ਦੇ ਤੁਹਾਨੂੰ ਨਾਮ ਮੈਂ ਦੱਸ ਹੀ ਦਿੱਤੇ ਹੈ। ਅੱਧਾ ਲੀਟਰ ਤਾਂ ਸੀਗੀ ਆਪਣੀ ਉਹ ਕੀ ਲੈਂਦੇ 2,4-D। ਮਿਲਦੇ ਹਾਂ ਅਗਲੀ ਵੀਡੀਓ 'ਚ। Thank you, ਧੰਨਵਾਦ।